ਮਾਨਸਾ ਸ਼ਹਿਰ ਦੇ ਹੋਟਲਾਂ ਦੇ ਵਿੱਚ ਪੰਜਾਬ ਦੀ ਪੁਲਿਸ, ਮਾਨਸਾ ਦੀ ਪੁਲਿਸ ਦਾ ਹੋਇਆ ਵੱਡਾ ਐਕਸ਼ਨ। ਹੋਟਲ ਚੋਂ ਫੜ ਲਏ ਚੌਦਾਂ ਮੁੰਡੇ ਕੁੜੀਆਂ ਜੋ ਚਲਾ ਰਹੇ ਸੀ ਜਿਸਮ ਫਰੋਸ਼ੀ ਦਾ ਧੰਦਾ। ਤਾਂ ਸ਼ਾਰਟਕਟ ਅਪਣਾ ਕੇ ਪੈਸਾ ਕਮਾਉਣ ਦੀ ਲਾਲਸਾ ਕਈ ਨੌਜਵਾਨ ਮੁੰਡੇ ਕੁੜੀਆਂ ਨੂੰ ਇਸ ਤਰੀਕੇ ਦੇ ਨਾਲ ਦਲਦਲ ਦੇ ਵਿੱਚ ਧਕੇਲ ਦਿੰਦੀਆਂ ਨੇ, ਤਾਂ ਫਿਰ ਉਹਨਾਂ ਦਾ ਰਸਤਾ ਜੇਲ੍ਹ ਦੀਆਂ ਸਲਾਖਾਂ ਪਿੱਛੇ ਹੁੰਦਾ। ਤਾਂ ਅਜਿਹਾ ਹੀ ਕੁਝ ਹੋਇਆ ਮਾਨਸਾ ਦੇ ਵਿੱਚ, ਜਿੱਥੇ ਇੱਕ ਹੋਟਲ ਦੇ ਵਿੱਚੋਂ ਚੌਦਾਂ ਮੁੰਡੇ ਕੁੜੀਆਂ ਨੂੰ ਕਾਬੂ ਮਾਨਸਾ ਦੀ ਪੁਲਿਸ ਦੇ ਵੱਲੋਂ ਕਰਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਆ। ਤਾਂ ਸੂਚਨਾ ਮਿਲੀ ਸੀ, ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਸੱਤ ਜੋੜੇ ਫੜੇ ਨੇ, ਯਾਨੀ ਕਿ ਸੱਤ ਮੁੰਡੇ ਤੇ ਸੱਤ ਕੁੜੀਆਂ ਜਿਹੜੀਆਂ ਹੋਟਲ ਦੇ ਵਿੱਚੋਂ ਕਾਬੂ ਕੀਤੀਆਂ ਨੇ, ਜਿਨ੍ਹਾਂ ਦੇ ਖਿਲਾਫ ਹੁਣ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਗੱਲ ਇੰਸਪੈਕਟਰ ਰੁਪਿੰਦਰ ਕੌਰ ਦੇ ਵੱਲੋਂ ਕੀਤੀ ਗਈ ਆ। ਕੀ ਕੁਝ ਕਹਿ ਰਹੇ ਨੇ ਇੰਸਪੈਕਟਰ ਰੁਪਿੰਦਰ ਕੌਰ ਮਾਨਸਾ, ਪੂਰੀ ਗੱਲਬਾਤ ਸੁਣਾਉਂਦੇ ਹਾਂ।
ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕਿ ਲੋਕਲ ਕੁਛ ਕੁ ਹੋਟਲ ਹੈਗੇ ਜਿੱਥੇ ਇਲੀਗਲ ਇਮੋਰਲ ਟ੍ਰੈਫਿਕਿੰਗ ਚੱਲ ਰਹੀ ਹੈ। ਉਹਦੇ ਅਸੀਂ ਸ਼ੱਕ ਦੇ ਆਧਾਰ 'ਤੇ ਅਸੀਂ ਕੁਛ ਕੁ ਹੋਟਲਾਂ ਦੇ ਵਿੱਚ ਛਾਣਬੀਣ ਕੀਤੀ ਹੈ, ਰੇਡ ਕੀਤੀ ਹੈ, ਤਾਂ ਕੁਛ ਕੁ ਸਾਨੂੰ ਰਿਕਵਰੀ ਹੋਈ ਹੈ ਇੱਦਾਂ ਦੀ ਇਲੀਗਲ। ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ, ਜਿੱਦਾਂ ਦੀ ਵੀ ਇਨਵੈਸਟੀਗੇਸ਼ਨ ਸਾਹਮਣੇ ਆਊਗੀ ਉੱਦਾਂ ਦੀ ਕਾਰਵਾਈ ਹੋ ਜਾਊਗੀ।
ਮੈਮ, ਕਿੰਨੇ ਹੋਟਲਾਂ 'ਤੇ ਰੇਡ ਕੀਤੀ ਹੈ?
ਅਪਰੋਕਸੀਮੇਟ ਚਾਰ ਪੰਜ ਹੋਟਲਾਂ 'ਤੇ ਕੀਤੀ ਹੈ ਜੀ।
ਪਰਚਾ ਦਿੱਤਾ ਮੈਮ?
ਹੁਣ ਕਿੰਨੇ
ਪਰਚਾ ਚੱਲ ਰਹੀ ਹੈ ਛਾਣਬੀਣ।
ਕਿੰਨੇ ਕੁ ਜੋੜੇ ਪਕੜੇ ਗਏ ਨੇ ਜੀ?
ਜੋੜੇ ਤਕਰੀਬਨ ਹੈਗੇ ਆ ਜੀ ਪੰਜ ਸੱਤ ਦੇ ਕਰੀਬ।
ਮੈਡਮ,
ਜਿਹੜੇ ਬਾਕੀ ਹੋਟਲ ਨੇ ਜੀ, ਉਹਨਾਂ ਦੀ ਵੀ ਰੇਡ ਕੀਤੀ ਜਾਊਗੀ ਮਾਨਸਾ ਦੇ ਵਿੱਚ?
ਬਾਕੀ ਜਿਹਦੀ ਜਿਹਦੀ ਇਨਫੋਰਮੇਸ਼ਨ ਇੱਦਾਂ ਦੀ ਮਿਲਦੀ ਹੈ ਸਾਨੂੰ ਕਿ ਜਿੱਥੇ ਕੋਈ ਇਲੀਗਲ ਧੰਦਾ ਚੱਲ ਰਿਹਾ, ਜਿਵੇਂ ਜਿਵੇਂ ਇਨਫੋਰਮੇਸ਼ਨ ਮਿਲੂਗੀ ਅਸੀਂ ਉੱਦਾਂ ਦੀ ਕਾਰਵਾਈ ਕਰਾਂਗੇ ਰੇਡ ਕਰਕੇ। ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕਿ ਲੋਕਲ ਕੁਛ ਕੁ ਹੋਟਲ ਹੈਗੇ ਜਿੱਥੇ ਇਲੀਗਲ ਇਮੋਰਲ ਟ੍ਰੈਫਿਕਿੰਗ ਚੱਲ ਰਹੀ ਹੈ। ਉਹਦੇ ਅਸੀਂ ਸ਼ੱਕ ਦੇ ਆਧਾਰ 'ਤੇ ਅਸੀਂ ਕੁਛ ਕੁ ਹੋਟਲਾਂ ਦੇ ਵਿੱਚ ਛਾਣਬੀਣ ਕੀਤੀ ਹੈ, ਰੇਡ ਕੀਤੀ ਹੈ, ਤਾਂ ਕੁਛ ਕੁ ਸਾਨੂੰ ਰਿਕਵਰੀ ਹੋਈ ਹੈ ਇੱਦਾਂ ਦੀ ਇਲੀਗਲ। ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ, ਜਿੱਦਾਂ ਦੀ ਵੀ ਇਨਵੈਸਟੀਗੇਸ਼ਨ ਸਾਹਮਣੇ ਆਊਗੀ ਉੱਦਾਂ ਦੀ ਕਾਰਵਾਈ ਹੋ ਜਾਊਗੀ।
ਮੈਮ, ਕਿੰਨੇ ਹੋਟਲਾਂ 'ਤੇ ਰੇਡ ਕੀਤੀ ਹੈ?
ਅਪਰੋਕਸੀਮੇਟ ਚਾਰ ਪੰਜ ਹੋਟਲਾਂ 'ਤੇ ਕੀਤੀ ਹੈ ਜੀ।
ਪਰਚਾ ਦਿੱਤਾ ਮੈਮ?
ਹੁਣ ਕਿੰਨੇ
ਪਰਚਾ ਚੱਲ ਰਹੀ ਹੈ ਛਾਣਬੀਣ।
ਕਿੰਨੇ ਕੁ ਜੋੜੇ ਪਕੜੇ ਗਏ ਨੇ ਜੀ?
ਜੋੜੇ ਤਕਰੀਬਨ ਹੈਗੇ ਆ ਜੀ ਪੰਜ ਸੱਤ ਦੇ ਕਰੀਬ।
ਮੈਡਮ।
ਜਿਹੜੇ ਬਾਕੀ ਹੋਟਲ ਨੇ ਜੀ, ਉਹਨਾਂ ਦੀ ਵੀ ਰੇਡ ਕੀਤੀ ਜਾਊਗੀ ਮਾਨਸਾ ਦੇ ਵਿੱਚ?
ਬਾਕੀ ਜਿਹਦੀ ਜਿਹਦੀ ਇਨਫੋਰਮੇਸ਼ਨ ਇੱਦਾਂ ਦੀ ਮਿਲਦੀ ਹੈ ਸਾਨੂੰ ਕਿ ਜਿੱਥੇ ਕੋਈ ਇਲੀਗਲ ਧੰਦਾ ਚੱਲ ਰਿਹਾ, ਜਿਵੇਂ ਜਿਵੇਂ ਇਨਫੋਰਮੇਸ਼ਨ ਮਿਲੂਗੀ ਅਸੀਂ ਉੱਦਾਂ ਦੀ ਕਾਰਵਾਈ ਕਰਾਂਗੇ ਰੇਡ ਕਰਕੇ।
ਤਾਂ ਤੁਸੀਂ ਸੁਣਿਆ ਇੰਸਪੈਕਟਰ ਰੁਪਿੰਦਰ ਕੌਰ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਹੈ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਤਰੀਕੇ ਦੇ ਨਾਲ ਜਿਸਮ ਫਰੋਸ਼ੀ ਦਾ ਧੰਦਾ ਕਰਨ ਵਾਲੇ ਭਾਵੇਂ ਕੋਈ ਨਸ਼ਾ ਤਸਕਰ ਹੋਣ, ਭਾਵੇਂ ਨਸ਼ੇੜੀ ਹੋਣ, ਕੋਈ ਵੀ ਬਖਸ਼ਿਆ ਨਹੀਂ ਜਾਵੇਗਾ। ਹੁਣ ਪੰਜਾਬ ਦੀ ਪੁਲਿਸ ਜਿਹੜੀ ਆ ਉਹ ਪੱਬਾਂ ਭਾਰ ਹੋਈ ਪਈ ਆ, ਕਿਉਂਕਿ ਉਹਨਾਂ ਨੂੰ ਹੁਕਮ ਜਾਰੀ ਕਰ ਦਿੱਤੇ ਨੇ।
ਉਹਨਾਂ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲਾ, ਪੰਜਾਬ ਦੇ ਵਿੱਚ ਸ਼ਾਂਤੀ ਭੰਗ ਕਰਨ ਵਾਲਾ ਕੋਈ ਵੀ ਬਖਸ਼ਿਆ ਨਹੀਂ ਜਾਵੇਗਾ। ਆ ਤਾਂ ਹੁਣ ਜਿਸ ਤੋਂ ਬਾਅਦ ਪੰਜਾਬ ਦੀ ਪੁਲਿਸ ਦਿਨ ਰਾਤ ਐਕਸ਼ਨ ਮੋਡ ਦੇ ਵਿੱਚ ਰਹਿੰਦੀ ਆ ਤੇ ਅਜਿਹੇ ਸ਼ਰਾਰਤੀ ਅਨਸਰਾਂ ਨੂੰ, ਅਜਿਹੇ ਗਲਤ ਅਨਸਰਾਂ ਨੂੰ, ਅਜਿਹੇ ਨਸ਼ਾ ਤਸਕਰਾਂ ਨੂੰ, ਨਸ਼ੇੜੀਆਂ ਨੂੰ ਭਾਜੜਾਂ ਪਾ ਕੇ ਰੱਖੀਆਂ ਨੇ। ਵਾਕਈ ਹੀ ਪੁਲਿਸ ਦੀ ਇਹ ਡਿਊਟੀ, ਪੁਲਿਸ ਦੇ ਵੱਲੋਂ ਕੀਤੀ ਗਈ ਇਹ ਕਾਰਵਾਈ ਕਾਬਲੇ ਤਾਰੀਫ ਹੈ।